ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਜਵਾਨ ਹੋਈਆਂ ਧੀਆਂ ਵਾਸਤੇ, ਬੱਚੀਆਂ ਵਾਸਤੇ, ਕੁੜੀਆਂ ਵਾਸਤੇ ਖਾਸ ਕਰਕੇ ਹੈ, ਮਾਤਾ ਵਾਸਤੇ, ਪਿਤਾ ਵਾਸਤੇ ਖਾਸ ਕਰਕੇ ਹੈ, ਜਿਨ੍ਹਾਂ ਨੇ ਆਪਣੀਆਂ ਜਵਾਨ ਬੱਚੀਆਂ ਨੂੰ ਵਿਆਹ ਕੇ ਸਹੁਰੇ ਘਰ ਦੇ ਅੰਦਰ ਤੋਰਨਾ ਹੈ। ਮਾਂ-ਬਾਪ ਵਾਸਤੇ ਤੇ ਉਹਨਾਂ ਜਵਾਨ ਬੱਚਿਆਂ ਵਾਸਤੇ, ਖਾਸ ਕਰਕੇ ਧੀਆਂ ਵਾਸਤੇ। ਬੇਟਾ, ਸਭ ਤੋਂ ਪਹਿਲਾ ਨੁਕਤਾ ਧੀਆਂ ਵਾਸਤੇ ਮੈਂ ਕਹਿ ਰਿਹਾ, ਧੀਆਂ ਨੂੰ ਸੰਬੋਧਨ ਕਰਕੇ ਕਹਿ ਰਿਹਾ। ਸਭ ਤੋਂ ਪਹਿਲਾ ਨੁਕਤਾ, ਤੁਸੀਂ ਆਪਣੇ ਮਾਂ-ਬਾਪ ਦੇ ਘਰ ਵਿੱਚ ਜਨਮ ਲਿਆ ਹੈ, ਮਾਂ-ਬਾਪ ਦਾ ਤੁਸੀਂ ਬਲੱਡ ਹੋ, ਖੂਨ ਦਾ ਸੰਬੰਧ ਹੈ, ਖੂਨ ਦਾ ਰਿਸ਼ਤਾ ਹੈ। ਤੁਹਾਡੇ 'ਚ ਅਕਲ ਘੱਟ ਵੀ ਹੋਵੇ, ਗੁਣ ਘੱਟ ਵੀ ਹੋਵੇ, ਤੁਸੀਂ ਸੁੰਦਰ ਘੱਟ ਵੀ ਹੋ, ਤੁਹਾਡੇ 'ਚ ਲਿਆਕਤ ਘੱਟ ਵੀ ਹੈ, ਬਹਿਣ ਉੱਠਣ ਦਾ ਤੌਰ ਤਰੀਕਾ ਸਲੀਕਾ ਘੱਟ ਵੀ ਹੈ, ਚੱਲ ਜਾਏਗਾ। ਕਿਉਂਕਿ ਮਾਂ-ਬਾਪ ਦੇ ਨਾਲ ਜਿਹੜੀ ਸਾਂਝ ਹੈ ਨਾ ਤੁਹਾਡੀ, ਉਹ ਖੂਨ ਦੇ ਰਿਸ਼ਤੇ ਦੀ ਸਾਂਝ ਹੈ। ਉਹ ਬਰਦਾਸ਼ਤ ਕਰ ਲੈਣਗੇ, ਪ੍ਰਵਾਨ ਕਰ ਲੈਣਗੇ, ਤੁਹਾਡੀਆਂ ਗਲਤੀਆਂ ਨੂੰ ਵੀ ਇਗਨੋਰ ਕਰ ਦੇਣਗੇ, ਤੁਹਾਡੀਆਂ ਗਲਤੀਆਂ ਦੇ ਉੱਤੇ ਪਰਦਾ ਵੀ ਪਾ ਲੈਣਗੇ। ਪਰ ਇਹ ਸਾਰੇ ਕੰਮ ਜਾ ਕੇ ਸਹੁਰੇ ਘਰ ਦੇ ਅੰਦਰ ਨਹੀਂ ਹੋਣੇ। ਇਸ ਘਰ ਦੇ ਅੰਦਰ ਖੂਨ ਉਛਾਲਾਂ ਮਾਰਦਾ ਹੈ ਤਾਂ ਤੁਸੀਂ ਆਪਣੇ ਮਾਂ-ਬਾਪ ਦੇ ਘਰ ਦੇ ਅੰਦਰ ਪਿਆਰੇ ਲੱਗਦੇ ਹੋ। ਉਸ ਘਰ ਦੇ ਅੰਦਰ ਤੁਹਾਡਾ ਖੂਨ ਦਾ ਰਿਸ਼ਤਾ ਨਹੀਂ ਹੈ, ਸਹੁਰੇ ਘਰ ਦੇ ਅੰਦਰ ਬਲੱਡ ਦੀ ਸਾਂਝ ਨਹੀਂ ਹੈ, ਉੱਥੇ ਤੁਹਾਡਾ ਰਿਸ਼ਤਾ ਬਣਿਆ ਸਮਾਜਿਕ। ਤੇ ਸਮਾਜਿਕ ਰਿਸ਼ਤੇ ਦੇ ਅੰਦਰ ਤੁਹਾਨੂੰ ਆਪਣਾ ਤੌਰ ਤਰੀਕਾ, ਬਹਿਣਾ ਉੱਠਣਾ, ਸਾਰਾ ਕੁਝ ਇੱਕਦਮ ਥੋੜ੍ਹਾ ਥੋੜ੍ਹਾ ਤਬਦੀਲ ਕਰਨ ਦੀ ਲੋੜ ਹੈ, ਕਰਨਾ ਪਏਗਾ। ਸਤਿਕਾਰਯੋਗ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਹੈ, ਇਸ ਬਚਨ ਨੂੰ ਹਰ ਮਾਂ-ਬਾਪ ਪੱਲੇ ਬੰਨ੍ਹ ਲਵੇ, ਹਰ ਜਵਾਨ ਬੱਚੀ ਧੀ ਇਸ ਗੱਲ ਨੂੰ ਪੱਲੇ ਬੰਨ੍ਹ ਲਵੇ। ਉਹ ਗੱਲ ਕੀ ਹੈ? ਨੈਹਰ, ਨਹਿਰ ਦਾ ਮਤਲਬ ਹੁੰਦਾ ਹੈ ਪਿਓ ਦਾ ਘਰ। ਨਹਿਰ, ਇਹ ਨਹਿਰ ਦੂਜੀ ਨਹਿਰ ਨਹੀਂ ਜਿਹੜੀ ਪਾਣੀ ਵਾਲੀ, ਨਹਿਰ, ਨਹਿਰ ਦਾ ਮਤਲਬ ਹੁੰਦਾ ਹੈ ਪਿਓ ਦਾ ਘਰ, ਪੇਕੇ ਘਰ। ਨਹਿਰ ਕੁਆਰ ਕੰਨਿਆ ਲਾਡਲੀ ਕੈ ਮਾਨੀਅਤ, ਵਿਆਹੇ ਸਸੁਰਾਰ ਜਾਏ ਗੁਣਨ ਕੇ ਮਾਨੀਐ। ਭਾਈ ਸਾਹਿਬ ਕਹਿੰਦੇ ਨੇ ਪਿਓ ਦੇ ਘਰ ਦੇ ਅੰਦਰ ਜਨਮ ਮਿਲਿਆ ਤਾਂ ਤੂੰ ਲਾਡਲੀ ਹੈ, ਵਿਆਹੇ ਸਸੁਰਾਰ ਜਾਏ, ਸਹੁਰੇ ਜਾਏਂਗੀ ਵਿਆਹ ਤੋਂ ਬਾਅਦ, ਗੁਣਨ ਕੈ ਮਾਨੀਐ, ਉੱਥੇ ਤੇਰੇ ਗੁਣਾਂ ਨੇ ਤੇਰੀ ਕਦਰ ਪਾਉਣੀ ਹੈ, ਤੇਰੀ ਕੀਮਤ ਪੈਣੀ ਹੈ ਗੁਣਾਂ ਕਰਕੇ। ਸਹੁਰੇ ਘਰ 'ਚ ਦੋਵੇਂ ਗੱਲਾਂ ਨਹੀਂ ਹੈ, ਨਾ ਖੂਨ ਦਾ ਰਿਸ਼ਤਾ ਹੈ ਤੇ ਨਾ ਸਹੁਰੇ ਘਰ ਦੇ ਅੰਦਰ ਤੂੰ ਜਨਮ ਲਿਆ, ਉਹ ਸਮਾਜਿਕ ਰਿਸ਼ਤਾ ਹੈ। ਉਸ ਰਿਸ਼ਤੇ ਨੂੰ ਸੰਭਲ ਸਮਝਣਾ ਤੇ ਉਸ ਢੰਗ ਦੇ ਨਾਲ ਆਪਣਾ ਵਰਤਾਵ ਕਰਨਾ, ਇਹ ਜਵਾਨ ਬੱਚੀਆਂ ਲਈ ਸਿੱਖਣਾ ਬੜਾ ਜ਼ਰੂਰੀ ਹੈ। ਸਹੁਰੇ ਘਰ ਜਦੋਂ ਕੁੜੀ ਨੇ ਜਾਣਾ ਹੈ, ਉਹ ਜਾਣ ਤੋਂ ਪਹਿਲਾਂ ਪੇਕੇ ਘਰ ਦੇ ਅੰਦਰ ਮਾਂ ਵਾਸਤੇ ਬੇਸ਼ੱਕ ਉਹ ਲਾਡਲੀ ਹੈ, ਪਰ ਮਾਂ ਦਾ ਇੱਕ ਫਰਜ਼ ਬਣਦਾ ਹੈ। ਕੀ ਫਰਜ਼ ਬਣਦਾ ਹੈ ਵੀ ਗਾਹੇ ਬਗਾਹੇ ਰਸੋਈ ਦਾ ਕੰਮ ਮਾਂ ਆਪਣੀ ਧੀ ਨੂੰ ਜ਼ਰੂਰ ਸਿਖਾਏ, ਕਿਚਨ ਦਾ ਕੰਮ ਜ਼ਰੂਰ ਸਿਖਾਏ।
ਉਹ ਚਾਹੇ ਕਿੰਨੇ ਅਮੀਰ ਮਾਂ ਪਿਓ ਦੀ ਧੀ ਹੋਵੇ ਜਾਂ ਗਰੀਬ ਮਾਂ ਪਿਓ ਦੀ ਧੀ ਹੋਵੇ। ਮੈਂ ਤੇ ਇਹ ਵੀ ਕਹਿਣਾ ਹੁੰਦਾ ਵੀ ਕੁੜੀ ਪੜ੍ਹ ਲਿਖ ਕੇ ਐਸ ਪੀ ਬਣ ਜਾਏ, ਡੀ ਸੀ ਬਣ ਜਾਏ, ਜੱਜ ਬਣ ਜਾਏ, ਕੁਝ ਵੀ ਬਣ ਜਾਏ, ਪਾਇਲਟ ਬਣ ਜਾਏ, ਪਰ ਉਹਨੂੰ ਰਸੋਈ ਦਾ ਕੰਮ ਲਾਜ਼ਮੀ ਆਉਣਾ ਚਾਹੀਦਾ। ਇਹ ਗੱਲ ਵੱਖਰੀ ਹੈ ਵੀ ਜਦੋਂ ਉਹਨੇ ਸਹੁਰੇ ਘਰ ਦੇ ਅੰਦਰ ਜਾਣਾ ਹੈ, ਕੰਮਕਾਰ ਦੇ ਅਕੋਰਡਿੰਗ ਉਹਦਾ ਪਤੀ ਉਹਦੇ ਰਸੋਈ ਦੇ ਕੰਮ ਦੇ ਅੰਦਰ ਹੱਥ ਵੰਡਾ ਸਕਦਾ ਹੈ, ਬਾਕੀ ਦੇ ਵੀ ਸਾਰੇ ਹੱਥ ਵੰਡਾ ਸਕਦੇ ਨੇ, ਪਰ ਉਹਨੂੰ ਖੁਦ ਨੂੰ ਇਹ ਕੰਮ ਜ਼ਰੂਰ ਆਉਣਾ ਚਾਹੀਦਾ, ਭਾਵੇਂ ਉਹ ਜੱਜ ਬਣ ਜਾਏ, ਕੁਛ ਵੀ ਬਣ ਜਾਏ। ਮੰਨ ਲਓ ਸਾਰੇ ਦਾ ਸਾਰਾ ਕੰਮ ਉਸ ਘਰ ਦੇ ਅੰਦਰ, ਅਗਲੇ ਘਰ ਦੇ ਅੰਦਰ, ਸਹੁਰੇ ਘਰ ਦੇ ਅੰਦਰ ਨੌਕਰ ਚਾਕਰ ਕਰਦੇ ਨੇ, ਉਹ ਵੀ ਅਮੀਰ ਘਰ ਹੋਵੇ, ਬੜਾ ਅਮੀਰ ਘਰ ਹੋਵੇ, ਨੌਕਰ ਹਰ ਕੰਮ ਕਰਦੇ ਨੇ, ਪਰ ਜਿਸ ਦਿਨ ਉਹ ਧੀ ਆਪਣੇ ਹੱਥ ਦੇ ਨਾਲ ਸਵਾਦੀ ਚਾਹ, ਸਵਾਦਿਸ਼ਟ ਚਾਹ ਬਣਾ ਕੇ ਇੱਕ ਕੱਪ ਆਪਣੇ ਪਤੀ ਨੂੰ ਪਰੋਸੇਗੀ ਨਾ, ਤੇ ਜਿਹੜਾ ਸਵਾਦ ਉਸ ਚਾਹ ਨੂੰ ਪੀ ਕੇ ਪਤੀ ਨੂੰ ਆਉਣਾ ਹੈ ਨਾ, ਉਹ ਨੌਕਰ ਦੇ ਹੱਥੋਂ ਪੀਤੀ ਚਾਹ ਦੇ ਅੰਦਰ ਉਹ ਸਵਾਦ ਨਹੀਂ ਆਉਣਾ। ਮੈਂ ਗੱਲ ਇਸ ਨੁਕਤੇ ਤੋਂ ਕਹਿ ਰਿਹਾ। ਦੂਜੀ ਗੱਲ, ਜੇ ਮੰਨ ਲਓ ਕਿ ਉਹ ਬੱਚੀ ਪੜ੍ਹ ਲਿਖ ਕੇ ਕੋਈ ਬਹੁਤ ਉੱਚੇ ਅਹੁਦੇ ਤੇ ਪਹੁੰਚ ਗਈ, ਜੱਜ ਬਣ ਗਈ, ਉਹਦੀ ਜੱਜਗਿਰੀ ਅਦਾਲਤ ਦੇ ਅੰਦਰ, ਕਚਹਿਰੀ ਦੇ ਅੰਦਰ ਚੱਲੇਗੀ, ਆਮ ਲੋਕਾਂ ਸਾਹਮਣੇ ਚੱਲੇਗੀ, ਉਹਦੀ ਜੱਜਗਿਰੀ ਉਹਦੇ ਸਹੁਰੇ ਘਰ ਦੇ ਅੰਦਰ ਨਹੀਂ ਚੱਲਣੀ। ਅਗਰ ਜੱਜਗਿਰੀ ਉੱਥੇ ਚਲਾਏਗੀ ਤੇ ਘਰ ਦੇ ਅੰਦਰ ਕਲੇਸ਼ ਵਧੇਗਾ। ਸਹੁਰੇ ਘਰ ਦੇ ਅੰਦਰ ਉਹਦੀ ਕਦਰ ਬਣੇਗੀ ਉਹਦੇ ਗੁਣਾਂ ਕਰਕੇ, ਉਹਦੇ ਚੰਗੇ ਲੱਛਣਾਂ ਕਰਕੇ। ਇੱਕ ਕੁੜੀ ਦੇ ਗੁਣ, ਉਹਦਾ ਰੂਪ ਰੰਗ, ਉਹਦਾ ਚੰਗਾ ਕੱਦ ਕਾਠ, ਉਹਦਾ ਗੁਣ ਵੀ ਚੰਗਾ ਹੋਵੇ, ਪੜ੍ਹੀ ਲਿਖੀ ਚੰਗੀ ਹੋਵੇ, ਨੌਕਰੀ ਚੰਗੀ ਹੋਵੇ, ਸਭ ਕੁਝ ਚੰਗਾ ਹੋਵੇ, ਰੂਪ ਰੰਗ ਕੱਦ ਕਾਠ ਚੰਗਾ ਹੋਵੇ, ਪਰ ਇਹ ਸਾਰੇ ਦੇ ਉੱਤੇ ਪਰਦਾ ਪੈ ਜਾਂਦਾ ਹੈ ਜਦੋਂ ਉਹਨੂੰ ਆਪਣੇ ਸਹੁਰੇ ਘਰ ਦੇ ਅੰਦਰ ਰਹਿਣ ਦਾ ਸਲੀਕਾ ਨਾ ਆਵੇ, ਤਰੀਕਾ ਨਾ ਆਵੇ। ਜੇ ਉਹ ਸੁਨੱਖੀ ਹੈ, ਸੋਹਣੀ ਸੁਨੱਖੀ ਹੈ, ਉੱਚੀ ਲੰਮੀ ਹੈ, ਉਹਦੇ ਕੋਲ ਬਾਕੀ ਦੇ ਗੁਣ ਬੜੇ ਨੇ, ਪਰ ਸਹੁਰੇ ਘਰ ਦੇ ਅੰਦਰ ਰਹਿਣ ਦਾ ਗੁਣ ਨਹੀਂ ਹੈ, ਤੇ ਫਿਰ ਇਹ ਕਹਿਣਾ ਪਏਗਾ ਵੀ ਭੱਠ ਪੈ ਸੋਨਾ ਜਿਹੜਾ ਕੰਨਾਂ ਨੂੰ ਖਾਏ, ਉਹ ਸੋਨੇ ਦਾ ਕੀ ਕਰਨਾ ਹੈ ਜਿਹੜਾ ਕੰਨਾਂ ਨੂੰ ਹੀ ਖਾਈ ਜਾ ਰਿਹਾ। ਇਹ ਠੀਕ ਹੈ ਕਿ ਮਾਂ-ਬਾਪ ਦੀ ਸਿਫਤ ਕਰਨੀ ਸਹੁਰੇ ਘਰ ਦੇ ਅੰਦਰ ਬਣਦੀ ਹੈ। ਮਾਂ-ਬਾਪ ਨੇ ਤੋਰਿਆ ਹੈ, ਉਹਨਾਂ ਤੋਂ ਦੂਰ ਰਹਿ ਰਹੀ ਹੈ, ਭੈਣ ਭਾਈਆਂ ਤੋਂ ਦੂਰ ਰਹਿ ਰਹੀ ਹੈ, ਭਾਈ ਦੀ ਸਿਫਤ, ਭੈਣਾਂ ਦੀ ਸਿਫਤ, ਮਾਂ ਦੀ ਸਿਫਤ, ਪਿਓ ਦੀ ਸਿਫਤ ਕਰਨੀ ਬਣਦੀ ਹੈ, ਕਰਦੀ ਵੀ ਰਹੇ, ਕੋਈ ਇਤਰਾਜ਼ ਨਹੀਂ ਹੈ, ਕੋਈ ਤੈਨੂੰ ਰੋਕੇ ਟੋਕੇਗਾ ਵੀ ਨਹੀਂ। ਪਰ ਕਦੇ-ਕਦੇ ਇਹ ਵੀ ਸੋਚਿਆ ਕਰ ਵੀ ਜਿਹੜੇ ਘਰ ਦੇ ਅੰਦਰ ਤੂੰ ਹੈ, ਜਿਹੜੇ ਘਰ ਦੇ ਅੰਦਰ ਤੇਰੇ ਸਾਰੇ ਚਾਅ ਪੂਰੇ ਕੀਤੇ ਜਾ ਰਹੇ ਨੇ, ਤੇਰੇ ਪੈਰਾਂ ਥੱਲੇ ਹੱਥ ਧਰੇ ਜਾ ਰਹੇ ਨੇ, ਲੋੜ ਤੋਂ ਵੱਧ ਕੇ ਤੈਨੂੰ ਇੱਜ਼ਤ ਦਿੱਤੀ ਜਾ ਰਹੀ ਹੈ, ਜਿਹੜੇ ਨਹੀਂ ਦੇ ਰਹੇ ਉਹਨਾਂ ਦੀ ਵੀਡੀਓ ਮੈਂ ਅੱਡ ਤੋਂ ਬਣਾ ਵੀ ਚੁੱਕਾ, ਬਣਾਵਾਂਗਾ ਵੀ, ਪਰ ਮੈਂ ਗੱਲ ਕਰ ਰਿਹਾ ਜਿਹੜੇ ਇੱਜ਼ਤ ਦੇ ਰਹੇ ਨੇ, ਕਦੇ ਉਹਦੀ ਵੀ ਸਿਫਤ ਤੇਰੀ ਜ਼ੁਬਾਨ ਤੋਂ ਬਾਹਰ ਆਉਣੀ ਚਾਹੀਦੀ ਹੈ ਨਾ।
ਕਦੇ ਸੱਸ ਦੀ, ਕਦੇ ਸਹੁਰੇ ਦੀ, ਕਦੇ ਘਰ ਵਾਲੇ ਦੀ, ਕਦੇ ਦਿਓਰ ਜੇਠ ਦੀ ਜਾਂ ਦਰਾਣੀ ਜਠਾਣੀ ਦੀ। ਹਰ ਵਕਤ ਜੇ ਤਵਾ ਤੇਰਾ, ਸੂਈ ਤੇਰੀ ਉੱਥੇ ਟਿਕੀ ਰਹਿ ਗਈ, ਇਹ ਵੀ ਇੱਕ ਕਾਰਨ ਬਣੇਗਾ ਤੇਰੇ ਘਰ ਦੇ ਅੰਦਰ ਕਲੇਸ਼ ਪੈਣ ਦਾ। ਇੱਕ ਨੁਕਤਾ ਹੋਰ ਇਹ ਧੀਆਂ ਨੂੰ ਸਿੱਖਣਾ ਚਾਹੀਦਾ ਹੈ ਵੀ ਘਰ ਦੇ ਅੰਦਰ ਜਾ ਕੇ ਆਪਣੀ ਥਾਂ ਬਣਾਵੇ, ਪਰ ਕਿਸੇ ਦੀ ਥਾਂ ਖੋਹਣ ਦਾ ਯਤਨ ਨਾ ਕਰੇ, ਘਰ ਦੇ ਅੰਦਰ ਫੁੱਟ ਨਾ ਪਾਏ। ਕੁੜੀ ਨੇ ਉਸ ਘਰ ਦੇ ਅੰਦਰ ਜਾ ਕੇ ਘੁਲਣਾ ਮਿਲਣਾ, ਇੱਕ ਤਰ੍ਹਾਂ ਦਾ ਕੁੜੀ ਦਾ ਦੂਜਾ ਜਨਮ ਹੁੰਦਾ ਹੈ। ਇਹ ਠੀਕ ਹੈ, ਸਹੁਰੇ ਪਰਿਵਾਰ ਨੂੰ ਕੋਆਪਰੇਟ ਕਰਨਾ ਚਾਹੀਦਾ ਹੈ, ਕੋਆਪਰੇਟ ਕਰਦੇ ਵੀ ਨੇ ਬਹੁਤੇ ਜ਼ਿਆਦੇ, ਜਿਹੜੇ ਨਹੀਂ ਕਰਦੇ ਉਹਨਾਂ ਦੀ ਗਲਤੀ। ਦੁਬਾਰਾ ਕਹਿ ਰਿਹਾ, ਫਿਰ ਵੀਡੀਓ ਬਣਾਵਾਂਗਾ ਸਿਰਫ ਉਸ ਵਿਸ਼ੇ ਦੇ ਉੱਤੇ। ਚਲੋ ਮੈਂ ਇੱਕ ਉਦਾਹਰਨ ਦੇਣਾ ਵੀ ਜੇ ਮੰਨ ਲਓ ਕੁੜੀ ਦੇ ਪੇਕੇ ਘਰ ਦੇ ਅੰਦਰ ਮਿਰਚ ਮਸਾਲਾ ਕਿਸੇ ਢੰਗ ਦਾ ਵਰਤਿਆ ਜਾਂਦਾ ਹੈ, ਘੱਟ ਜਾਂ ਜ਼ਿਆਦਾ, ਉਹ ਆ ਗਈ ਹੈ ਸਹੁਰੇ ਘਰ ਦੇ ਅੰਦਰ, ਤੇ ਹੁਣ ਸਹੁਰੇ ਘਰ ਦਾ ਟੇਸਟ ਉਹਨੂੰ ਵੇਖਣਾ ਪੈਣਾ ਹੈ, ਉਹਦੇ ਅਕੋਰਡਿੰਗ ਮਿਰਚ ਮਸਾਲਾ ਉਹਨੂੰ ਦੇਣਾ ਪੈਣਾ। ਉਹ ਕਹੇ ਵੇਖੋ ਜੀ, ਮੇਰੀ ਮਾਂ ਕਹਿੰਦੀ ਸੀ ਲੂਣ ਜ਼ਿਆਦਾ ਨਹੀਂ ਖਾਣਾ, ਤੂੰ ਇਹ ਵੇਖ ਵੀ ਤੇਰੇ ਸਹੁਰੇ ਘਰ ਦੇ ਅੰਦਰ ਕੀ ਚੱਲਦਾ ਹੈ। ਉਹ ਕਹਿੰਦੇ ਸੀ ਵੀ ਮਿਰਚ ਘੱਟ ਖਾਣੀ, ਹੋ ਸਕਦਾ ਤੇਰੇ ਸਹੁਰੇ ਪਰਿਵਾਰ ਦੇ ਅੰਦਰ ਕਰਾਰੀ ਮਿਰਚ ਖਾਣ ਵਾਲੇ ਹੋਣ, ਤੇਜ਼ ਮਿਰਚ ਖਾਣ ਵਾਲੇ ਹੋਣ, ਤੂੰ ਇਹ ਵੇਖ ਵੀ ਇਸ ਘਰ ਦੇ ਅੰਦਰ ਕੀ ਚੱਲਦਾ ਹੈ। ਘਰੋਂ ਤੋਰਨ ਲੱਗਿਆਂ ਮਾਂ-ਬਾਪ ਇੱਕ ਗੱਲ ਤੇ ਕਹਿੰਦੇ ਨੇ, ਵੇਖੋ ਜੀ ਸਾਡੀ ਕੁੜੀ ਨਿਆਣੀ ਹੈ, ਇਹਦਾ ਧਿਆਨ ਰੱਖਿਓ। ਪਰ ਮੈਂ ਬੜਾ ਹੈਰਾਨ ਹੁੰਨਾ ਵੀ ਜਿਹੜੀ ਨਿਆਣੀ ਬਣ ਕੇ ਆਈ ਸੀ ਉਹ ਸਹੁਰੇ ਘਰ ਦੇ ਅੰਦਰ ਆਉਂਦਿਆਂ ਸਾਰ ਇੱਕਦਮ ਸਿਆਣੀ ਕਿਵੇਂ ਬਣ ਗਈ? ਆਉਂਦਿਆਂ ਸਾਰ ਉਹਦੀ ਇਹ ਸੋਚ ਕਿਵੇਂ ਬਣ ਗਈ ਵੀ ਇਸ ਘਰ ਦੇ ਅੰਦਰ ਸਾਰੇ ਮੂਰਖ ਹੀ ਰਹਿੰਦੇ ਸਨ, ਅੱਜ ਮੈਂ ਹੀ ਸਭ ਤੋਂ ਸਿਆਣੀ ਆਈ ਹਾਂ ਤੇ ਸਾਰਾ ਪਰਿਵਾਰ ਮੇਰੇ ਅਕੋਰਡਿੰਗ ਚੱਲੇ, ਮੇਰੇ ਕਹੇ ਅਨੁਸਾਰ ਚੱਲੇ। ਮਾਂ ਦੀ ਟਿਊਸ਼ਨ ਘੱਟ ਤੋਂ ਘੱਟ ਧੀ ਨੂੰ ਚਾਹੀਦੀ, ਜਿੰਨਾ ਮਾਂ ਟਿਊਸ਼ਨ ਦੇਗੀ ਓਨਾ ਆਪਣੀ ਧੀ ਨੂੰ ਦੁਖੀ ਕਰੇਗੀ, ਉਹਨੂੰ ਦੁੱਖ ਝੱਲਣਾ ਪਏਗਾ। ਮਾਂ ਦੀ ਟਿਊਸ਼ਨ ਧੀ ਵਾਸਤੇ ਨੁਕਸਾਨਦੇਹ ਸਾਬਤ ਹੋਏਗੀ। ਕੁੜੀ ਨੂੰ ਲਿਆਕਤ ਸਿੱਖਣੀ ਚਾਹੀਦੀ ਹੈ, ਚੰਗੇ ਗੁਣ ਸਿੱਖਣੇ ਚਾਹੀਦੇ ਨੇ, ਕੁੜੀ ਨੂੰ ਘੁਲ ਮਿਲ ਕੇ ਰਹਿਣ ਦੀ ਆਦਤ ਪੈਣੀ ਚਾਹੀਦੀ ਹੈ। ਮੈਂ ਫਿਰ ਅਖੀਰ ਤੇ ਇਹ ਗੱਲ ਕਹਿਣਾ ਵੀ ਉਹ ਵੀਡੀਓ ਮੈਂ ਅੱਡ ਤੋਂ ਬਣਾਵਾਂਗਾ ਜਿਹਦੇ ਅੰਦਰ ਸਹੁਰਿਆਂ ਦਾ ਕੀ ਫਰਜ਼ ਹੈ। ਬਸ ਇੱਕ ਨੁਕਤਾ ਦਿੰਦਾ ਚੱਲਣਾ ਵੀ ਜੇ ਤੁਸੀਂ ਆਪਣੇ ਘਰ ਦੇ ਅੰਦਰ ਸੌ ਪਰਸੈਂਟ ਜਵਾਈ ਨੂੰ ਇੱਜ਼ਤ ਦੇ ਰਹੇ ਹੋ ਨਾ, ਜਵਾਈ ਨੂੰ, ਤੇ ਜੇ ਦਸ ਪਰਸੈਂਟ ਵੀ ਨੂੰਹ ਨੂੰ ਇੱਜ਼ਤ ਦੇ ਦਿਓਗੇ ਨਾ, ਤੁਹਾਡਾ ਘਰ ਟੁੱਟੇਗਾ ਨਹੀਂ, ਬਚ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।